ਲਓ ਜੀ, ਇਸ ਵੀਡੀਓ 'ਚ ਇਸ ਟਰੱਕ ਡਰਾਈਵਰ ਵੀਰ ਦਾ ਪੰਗਾ ਸਕੂਟਰੀ ਵਾਲੇ ਨਾਲ ਪੈ ਗਿਆ ਸਿਗਨਲ ਨੂੰ ਲੈ ਕੇ, ਜਦੋਂ ਕਿ ਗਲਤੀ ਵੀ ਸਕੂਟਰੀ ਵਾਲੇ ਦੀ ਹੀ ਸੀ। ਇੱਕ ਤਾਂ ਚੋਰੀ, ਉੱਤੋਂ ਸੀਨਾ ਜ਼ੋਰੀ। ਡਰਾਈਵਰ ਜਦੋਂ ਚੜ੍ਹਦਾ ਸੀ ਉੱਤੇ ਹੈਲਮਟ ਦੇ ਨਾਲ ਹਮਲਾ ਬਾਈ ਨੇ ਕਰ ਦਿੱਤਾ ਤੇ ਅੱਗੋਂ ਟਰੱਕ ਵਾਲੇ ਡਰਾਈਵਰ ਭਰਾ ਨੇ ਸਾਡੇ ਨੇ ਕੱਢ ਲਿਆ ਬੇਸਬਾਲ ਤੇ ਫਿਰ ਪੈਂਦੀ ਸੱਟੇ ਬਾਈ ਨੇ ਤਿੰਨ ਚਾਰ ਧਰੀਆਂ, ਹਨਾ। ਸੋ ਇੱਦਾਂ ਦੇ ਬੰਦੇ ਬਾਈ ਇੱਦਾਂ ਹੀ ਠੀਕ ਆਉਂਦੇ ਨੇ। ਬਾਕੀ ਉੱਥੇ ਜਿਹੜੇ ਖੜ੍ਹੇ ਮੌਜੂਦ ਬੰਦੇ ਸੀ, ਉਹਨਾਂ ਦਾ ਧੰਨਵਾਦ ਕਿ ਉਹਨਾਂ ਨੇ ਗਲਤ ਨੂੰ ਪ੍ਰਮੋਟ ਨਹੀਂ ਕੀਤਾ, ਸੱਚ ਦਾ ਸਾਥ ਦਿੱਤਾ।
भाई, क्या बात हो गई? क्या बात हो गई?
मेरा सिग्नल ओपन है, ठीक है, रॉन्ग साइड
कर रहा है और जूते से मार रहा है ड्राइवर को, ये कोई तरीका है?
भाई, अगर सिग्नल आपने नहीं देखा, सिग्नल जब था आपने गाड़ी
सिग्नल इसका है और ये
मेरा सिग्नल ऑन है, गाड़ी स्पीड में है, ठीक है। मैंने तीन आदमी को बचाया, इसको बचाया और दूसरी साइड कार वाला था, उसको बचाया। उल्टा गलती मेरा निकाल रहा है।
ਗਲਤੀ ਤੁਹਾਡੀ ਹੈ, ਗਲਤੀ ਤੁਹਾਡੀ ਹੈ ਫਿਰ।
भाई, सिग्नल जब था, आपने गाड़ी नहीं निकालनी चाहिए।
पिया हुआ है, इसका चेकअप करो, देखो दारू पिया हुआ है।